ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਹੁਣ ਅਸੀਂ ਜਾ ਰਹੇ ਹਾਂ ਜੀ Delhi ਨੂੰ ਬੇਟੀ ਕੋਲ, ਬੇਟੀ ਨੂੰ ਸੰਧਾਰਾ ਦੇਣ।
ਜੀ ਅਸੀਂ ਰਸਤੇ 'ਚ ਰੁਕੇ ਹਾਂ ਜੀ ਚਾਹ ਪੀਣ ਵਾਸਤੇ। ਦੇਖੋ, ਅਸੀਂ ਘਰੋਂ ਚਾਹ ਬਣਾ ਕੇ ਲੈ ਕੇ ਆਏ ਸੀ। ਡਾਕਟਰ ਸਾਹਿਬ ਉੱਥੇ ਨਾ ਜਦੋਂ ਘਰੇ ਸੀਗੇ, ਕਹਿੰਦੇ ਚਾਹ ਬਣਾ ਲਾ। ਮੈਂ ਕਿਹਾ ਮੈਂ ਤਾਂ ਚਾਹ ਬਣਾ ਲਈ, ਪਰ ਮੈਂ ਲੈ ਕੇ ਚੱਲੀ ਆ, ਜਿੱਥੇ ਤੁਹਾਨੂੰ ਨੀਂਦ ਆਊਗੀ ਮੈਂ ਕਿਹਾ ਉੱਥੇ ਮੈਂ ਤੁਹਾਨੂੰ ਚਾਹ ਦੇ ਦਾਂਗੀ। ਹੁਣ ਅਸੀਂ ਹਾਲੇ ਪਾਣੀਪਤ ਤੋਂ ਪਿੱਛੇ ਹੀ ਆ ਤੇ ਹੁਣ ਇੱਥੇ ਖੜ ਕੇ ਅਸੀਂ ਲੱਗੇ ਆ ਚਾਹ ਪੀਣ। ਡਾਕਟਰ ਸਾਹਿਬ ਬਾਹਰ ਖੜ ਕੇ ਚਾਹ ਪੀਣ ਲੱਗੇ ਹੋਏ ਆ। ਕਿੱਧਰ ਗਏ? ਪਤਾ ਨਹੀਂ ਕਿੱਧਰ ਨੂੰ ਚਲੇ ਗਏ। ਆ ਗਏ? ਪੀ ਲਈ ਚਾਹ?
ਹੋਰ।
ਹਾਂ, ਮਜ਼ਾ ਆਇਆ ਹੈ ਨਾ। ਮੱਖੀ, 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 ਮੱਖੀ।
ਚਾਹ ਸਾਂਭ ਆਪਦੀ।
ਹਾਂ, ਇੱਕ ਮਿੰਟ ਰੁਕ ਜਾਓ, ਮੈਨੂੰ ਚਾਹ ਤਾਂ ਪੀ ਲੈਣ ਦਿਓ। ਮੱਖੀ ਬਾਹਰ ਕੱਢ ਦੀ, ਬਸ ਨਿਕਲ ਗਈ। ਗਈ।
के प्रेसिडेंट हैं आसिफ अली।
ਰਸਤੇ 'ਚ ਚਾਹ ਪੀਂਦੇ ਜਾ ਰਹੇ ਹਾਂ। ਡਾਕਟਰ ਸਾਹਿਬ ਨੇ ਆਪ ਜਲਦੀ ਜਲਦੀ ਚਾਹ ਪੀ ਲਈ, ਮੇਰੇ ਤੋਂ ਪੀਤੀ ਨਹੀਂ ਗਈ ਹੈਗੀ ਚਾਹ, ਤੇ ਮੈਂ ਹੱਥ 'ਚ ਫੜੀ ਬੈਠੀ ਆ। ਮੈਂ ਕਿਹਾ ਹੌਲੀ ਹੌਲੀ ਚਲਾਵੋ ਫਿਰ।
मानवी मधु कश्यप बिहार में सब इंस्पेक्टर के पद पर नियुक्त होने वाली पहली ट्रांसजेंडर बनी है।
ਚਾਹ ਵੀ ਨਹੀਂ ਪੀਣ ਦਿੱਤੀ ਹੈਗੀ ਹੁਣ।
ਇਹ ਮੰਨਤ।
ਮੰਨਤ ਹਵੇਲੀ। ਸੁਖਦੇਵ ਦਾ ਢਾਬਾ ਆ ਗਿਆ, ਸੁਖਦੇਵ ਦਾ ਢਾਬਾ ਆ ਗਿਆ ਜੀ। ਸਭ ਤੋਂ ਮਸ਼ਹੂਰ ਢਾਬਾ ਸੁਖਦੇਵ ਅਮਰੀਕ। ਗਏ ਜੀ ਅਸੀਂ ਬੇਟੀ ਦੇ ਘਰ। ਗਰਬੀਰ ਮਿਲ ਰਿਹਾ ਆਪਣੇ ਨਾਨੂ ਨੂੰ।
ਅਰੇ ਨਹੀਂ, ਹਜੇ ਨਾ ਬਣਾਓ।
ਇਹ ਮੇਰੇ ਵਿੱਚ ਵਧੀਆ ਰਸੋਈ ਤੇਰੀ ਆਹ ਖੁੱਲੀ ਡੁੱਲੀ। ਹਾਂ ਹਾਂ, ਠੀਕ ਹੈ। ਡਾਕਟਰ ਸਾਹਿਬ ਰੋਟੀ ਖਾਣ ਲੱਗ ਗਏ। ਅਸੀਂ ਸਪੈਸ਼ਲ ਪ੍ਰੀਤੀ ਕਹਿ ਕੇ ਮੈਂ ਤਾਂ ਦਾਲ ਬਣਵਾਈ ਆ। ਮੈਂ ਕਿਹਾ ਦਾਲ ਹੀ ਬਣਾਉਣੀ ਹੈ ਬਸ, ਹੋਰ ਕੁਝ ਨਹੀਂ ਬਣਾਉਣਾ ਹੈਗਾ। ਦੇਖੋ ਦਾਲ ਤੇ ਆ ਹੈਗੇ ਨੇ ਕੁਰਕਰੀ ਕੁਰਕਰੀ ਭਿੰਡੀ।
ਮੈਂ ਕਿਹਾ ਸਿਰਫ ਦਾਲ ਬਣਾਈ ਪ੍ਰੀਤੀ।
ਹੈਲੋ ਜੀ, ਗੁੱਡ ਮਾਰਨਿੰਗ ਐਵਰੀਵਨ। ਇਹ ਹੈਗੀ ਹੈ ਜੀ ਪ੍ਰੀਤੀ ਹੋਰਾਂ ਦੀ ਬੈਕ ਸਾਈਡ ਤੇ ਬਾਲਕਨੀ।
ਇਧਰੋਂ ਦੀ ਖੇਤ ਦਿਖਦੇ ਨੇ।
ਪਿਛਲੇ ਸਾਈਡ ਇਹਨਾਂ ਦੇ ਖੇਤ ਹੈਗੇ ਆ ਥੋੜੇ ਜਿਹੇ। ਬਹੁਤ ਸੋਹਣੀ ਗ੍ਰੀਨਰੀ। ਸਵੇਰ ਦਾ ਟਾਈਮ ਦੇਖੋ ਕਿੰਨਾ ਵਧੀਆ ਲੱਗ ਰਿਹਾ। Good morning Garvin.
Good morning.
Garvin school ਵਾਸਤੇ ਤਿਆਰ ਹੋ ਗਿਆ। ਦਿਖਾਓ ਗਰਵਿਨ ਇਧਰ ਕੋ।
ਪੀਜ਼ਾ ਵੀ ਤਿਆਰ ਹੋ ਗਿਆ ਇਹਦੇ ਲਈ।
ਗਰਵਿਨ का लंच भी तैयार हो रहा है, पिज़्ज़ा लंच बॉक्स तैयार हो रहा है भाई। गरविन पिज़्ज़ा लेके जाएगा।
ਕਿੱਥੇ? ਅਰੇ ਪਾ ਰਹੀ ਹਾਂ।
ਬਰਫੀ ਵੀ ਖਾਇਆ ਕਰ।
Preeti, good morning.
Good morning. ਪਤਾ ਚੱਲਿਆ
Good morning everyone.
Good morning.
ਓਏ ਆ ਲੱਭਦਾ ਫਿਰਦਾ ਰਹਿੰਦਾ ਤੈਨੂੰ ਕਿੱਥੇ ਗਈ।
ਉਹ ਬਾਲਕਨੀ 'ਚ ਦੇਖੋ ਪ੍ਰੀਤੀ ਦੇ ਪਲਾਂਟਸ। ਦਾ ਪੀਜ਼ਾ ਬਣ ਗਿਆ।
ਗਰਵਿਨ ਦਾ ਵੀ ਬਣ ਗਿਆ।
ਗਰਵਿਨ ਦੀ ਬੱਸ ਆ ਗਈ। ਪ੍ਰੀਤੀ ਚੱਲੀ ਕੋਕੋ ਨੂੰ ਘੁਮਾਉਣ।
ਆ ਦੇ ਇੱਧਰ ਆ, ਇੱਧਰ। ਉਹ ਦੇਖੋ, ਉਹ ਦੇਖੋ, ਆ ਦੇਖ, ਜਾ ਜਾ ਓਏ। ਆ ਜਾ।
ਆ ਸਾਹਮਣੇ ਹੈਗਾ ਇਹਨਾਂ ਦਾ ਪਾਰਕ।
ਉਹ ਦੇ, ਉਹ ਦੇ ਕੋਕੋ, ਆ ਦੇ ਕੋਕੋ, ਆ ਦੇ ਕੋਕੋ।
ਗਿਆ ਕੋਕੋ। ਕੋਕੋ ਆ ਗਿਆ ਜੀ, ਕੋਕੋ ਆ ਗਿਆ ਸੈਰ ਕਰਕੇ। ਇੱਧਰੋਂ ਦੀ ਗਿਆ ਸੀ।
ਟਿੰਡ ਤੇ ਤੇਲ ਲਾ ਰਹੀ ਹੈਗਾ।
ਟਿੰਡੀ ਦੇ
ਹਾਂ, ਵਿਚਾਲਿਓਂ ਤਾਂ ਜਮਾ ਹੀ ਝੜ ਗਏ ਨੇ।
ਹੈ ਹੀ ਨਹੀਂ, ਵਾਲ ਹੀ ਨਹੀਂ ਆਏ।
ਗਰਵਿਨ ਕੀ ਕਰ ਰਹੇ हैं? ਗਰਵਿਨ, ਆਪ क्या ਕਰ ਰਹੇ ਹੋ? ਰੈਸਟ।
ਅੱਜ ਲਾਇਆ ਬਈ ਜੀ ਜੜਾਂ ਜੀ, ਮੈਂ ਕਿਹਾ ਜੜਾਂ ਚ ਲਾਇਆ ਜੀ।
ਸ਼ਾਮ ਦੇ 4:45 ਹੋ ਚੱਲੇ।
ਉਹ ਸ਼ੈਂਪੂ ਬਣਾ ਲਈ।
ਹਾਂਜੀ, ਹੁਣ ਦੱਸਦੇ ਹਾਂ ਜੀ ਅਸੀਂ ਸਾਡਾ ਮਕਸਦ ਜਿਹੜਾ ਸੀਗਾ Delhi ਆਉਣ ਦਾ। ਅਸੀਂ ਇੱਥੋਂ ਇੱਕ ਪੰਥ ਦੋ ਕਾਜ ਕਰਕੇ ਚੱਲੇ ਹਾਂ। ਇੱਕ ਕੰਮ ਤਾਂ ਜੀ ਹੋ ਗਿਆ ਸਾਡਾ ਬੇਟੀ ਨੂੰ ਸੰਧਾਰਾ ਦੇਣ ਦਾ। ਦੂਸਰਾ ਕੰਮ ਜਿਹੜਾ ਹੈਗਾ ਉਹ ਹੈਗਾ ਜੀ ਸ਼ਾਮ ਨੂੰ, ਅਤੇ ਡਾਕਟਰ ਸਾਹਿਬ ਜਾਣਗੇ Delhi ਇੰਟਰਨੈਸ਼ਨਲ ਏਅਰਪੋਰਟ 'ਤੇ, ਅਤੇ ਉੱਥੋਂ ਕਿਸੇ ਨੂੰ ਅਸੀਂ ਲੈ ਕੇ ਆਉਣਾ ਹੈ। ਅਤੇ ਕੀ ਕੌਣ ਆ ਰਿਹਾ ਅਤੇ ਤੁਹਾਨੂੰ ਫਿਰ ਦੱਸਾਂਗੇ ਸ਼ਾਮ ਨੂੰ, ਮਤਲਬ ਸ਼ਾਮ ਨੂੰ ਰਾਤ ਨੂੰ ਦੱਸਾਂਗੇ, ਕਿਉਂਕਿ ਅਸੀਂ ਅੱਜ ਫਿਰ ਉਹਨਾਂ ਨੂੰ ਲੈ ਕੇ ਵਾਪਸ ਮੋਹਾਲੀ ਜਾਵਾਂਗੇ। ਰਾਤ ਨੂੰ ਅਸੀਂ ਨਿਕਲ ਜਾਣਾ ਹੈ ਇੱਥੋਂ ਫਿਰ ਡਿਨਰ ਵਗੈਰਾ ਕਰਕੇ। ਹਾਂਜੀ, ਅਸੀਂ ਹੋ ਗਏ ਜੀ ਤਿਆਰ ਵਾਪਸ ਜਾਣ ਦੇ ਲਈ ਅਤੇ ਡਾਕਟਰ ਸਾਹਿਬ ਵੀ ਤਿਆਰ ਹੋ ਗਏ। ਗਰਵਿਨ ਤਾਂ ਸੌਂ ਗਿਆ।
ਹਾਂ, ਵਿਚਾਰਾ ਨਾਨੀ ਨੂੰ ਕਹਿੰਦਾ ਕਹਿੰਦਾ।
ਗਰਵਿਨ ਮੈਨੂੰ ਕਹਿੰਦਾ, ਨਾਨੀ ਰੁਕ ਜਾਓ ਨਾ ਆਪ। ਮੈਂ ਕਿਹਾ ਮੈਂ ਫੇਰ ਆਵਾਂਗੀ।
ਓਕੇ।
ਓਕੇ ਪ੍ਰੀਤੀ।
ਅੱਛਾ,
ਛੱਡਣ ਆ ਜਾਂਗੇ, ਕਿਹੜੀ ਗੱਲ ਹੈ।
ਬਾਏ।
ਹੈਲੋ।
ਹੈਲੋ ਭਈਆ।
ਮੈਂ ਕਹਿੰਦਾ ਰੋਕਿਆ ਮੈਂ।
ਸੁੱਤਾ ਪਿਆ।
ਲਓ ਜੀ, ਪ੍ਰੀਤ ਢਿੱਲੋਂ ਆ ਗਈ ਹੈ ਜੀ Australia ਤੋਂ। ਅਸੀਂ ਹੁਣ ਉਹਨੂੰ ਨਾਲ ਲੈ ਕੇ ਜਾ ਰਹੇ ਹਾਂ ਮੋਹਾਲੀ ਨੂੰ। ਚਲੋ ਜੀ, ਮਿਲਦੇ ਹਾਂ ਆਪਾਂ ਘਰ ਚੱਲ ਕੇ।
ਜੋ ਸਾਰੇ ਨੂੰ।
ਹੈਲੋ, ਕਿੱਥੇ ਆ ਗਏ? ਰਹਿਮਤ, ਕਿੱਥੇ ਆ ਗਏ ਹੈਂ? ਆਪਣੇ ਘਰ ਆ ਗਏ ਹੈਂ? ਚਲੋ।
ਬਸ ਮੈਂ ਸੁਣੋ।
ਚਲੇ ਫਿਰ, ਆ ਰੋਟੀ ਮੈਂ ਲਿਆਂਦੀ ਆ, ਮੈਂ ਖਾ ਲਾਂ। ਚਲੋ ਠੀਕ ਹੈ ਫਿਰ ਪ੍ਰੀਤ ਨਾ।
Okay aunty, bye bye.
ਹਾਂ, Okay, bye bye, ਮਿਲਦੇ ਹਾਂ ਸਵੇਰੇ।
Bye bye. ਹਾਂਜੀ, okay bye.
ਰਹਿਮਤ, ਓਕੇ, ਬਾਏ ਬਾਏ ਹੈ ਨਾ। ਗੁੱਡ ਮਾਰਨਿੰਗ ਹੋ ਗਈ ਹੁਣ ਤਾਂ, ਹੈ ਨਾ? ਗੁੱਡ ਮਾਰਨਿੰਗ ਹੋ ਗਈ ਨਾ। ਸਵੇਰੇ ਸਕੂਲ ਜਾਣਾ ਫਿਰ ਕਿ ਨਹੀਂ?
ਨਾ, ਦੋ ਛੁੱਟੀ।
ਛੁੱਟੀ, ਠੀਕ ਹੈ। ਚਲ ਆਪਾਂ ਸਵੇਰੇ ਮਿਲਦੇ ਹਾਂ, ਹੈ ਨਾ।
ਹਾਂ।